भगवान का लंगर लगाएं और वो आशीर्वाद दीजिएगा। ओम सर्वातम देवताभ्याय नमः। जय करा वीर बजरंगबली।
ਹਰ ਹਰ ਮਹਾਦੇਵ।
भगवान का लंगर लगाएं और वो आशीर्वाद दीजिएगा। ओम सर्वातम देवताभ्याय नमः। जय करा वीर बजरंगबली।
ਹਰ ਹਰ ਮਹਾਦੇਵ।
हाथ उठा करके जय करा वीर बजरंग बली। ਜੈ ਕਰਾ ਵੀਰ ਬਜਰੰਗ ਬਲੀ।
ਭੋਲੇ ਸ਼ੰਕਰ ਭਗਵਾਨ ਕੀ ਜੈ। ਸ਼ੰਕਰ ਭਗਵਾਨ ਕੀ ਬਮ ਬਮ ਭੋਲੇ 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 ਬਮ ਬਮ ਭੋਲੇ। ਹਰ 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 ਹਰ। ਸ਼ੰਕਰ ਭਗਵਾਨ ਕੀ ਬਰਫਾਨੀ ਬਾਬਾ ਕੀ ਹਰ ਹਰ।
ਅੱਜ ਅਸੀਂ ਸ਼ਿਵ ਪਰਿਵਾਰ ਲੰਗਰ ਭੰਡਾਰ ਕਮੇਟੀ ਅਜਨਾਲਾ ਵੱਲੋਂ 14ਵਾਂ ਲੰਗਰ ਭੰਡਾਰਾ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਲਈ ਲੈ ਕੇ ਜਾ ਰਹੇ ਹਾਂ। ਇਹ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਲੈ ਕੇ ਜਾ ਰਹੇ ਹਾਂ। ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਸਭ ਸ਼ਿਵ ਭਗਤਾਂ ਨੂੰ ਕਹਿਣਾ ਚਾਹਾਂਗੇ, ਤੁਸੀਂ ਜਿਹੜਾ ਪਹਿਲਗਾਮ ਅਟੈਕ ਹੋਇਆ ਉਸ ਨੂੰ ਨਜ਼ਰਅੰਦਾਜ਼ ਕਰਦੇ ਹੋਏ ਅੱਗੇ ਨਾਲੋਂ ਵੀ ਵੱਧ ਗਿਣਤੀ ਦੇ ਵਿੱਚ ਉੱਥੇ ਪਹੁੰਚੋ। ਅਸੀਂ ਤੁਹਾਡੇ ਸਵਾਗਤ ਲਈ ਬੈਠੇ ਹਾਂ। ਸਭ ਤੋਂ ਅੱਗੇ ਅਸੀਂ ਆਵਾਂਗੇ, ਉਸ ਤੋਂ ਬਾਅਦ ਤੁਸੀਂ ਆਓਗੇ। ਉੱਥੇ ਤੁਸੀਂ ਆਪ ਜਿਸ ਤਰ੍ਹਾਂ ਤੁਸੀਂ ਆਪ ਆਉਂਦੇ ਹੋ, ਆਪਣੇ ਨਾਲ ਆਪਣੇ ਸਾਥੀਆਂ ਨੂੰ ਵੀ ਨਾਲ ਲੈ ਕੇ ਆਓ। ਜਿਹੜੇ ਆਂਢ ਗੁਆਂਢ ਜਿਨ੍ਹਾਂ ਦੀ ਚਾਹ ਸੀਗੀ ਵੀ ਭੋਲੇ ਸ਼ੰਕਰ ਦੇ ਆਪਾਂ ਦਰਸ਼ਨ ਕਰਨੇ ਆ, ਉਹਨਾਂ ਨੂੰ ਨਾਲ ਲੈ ਕੇ ਆਓ। ਜਿਸ ਤਰ੍ਹਾਂ ਕਿ ਹੈਲੀਪੈਡ ਦੀ ਜਿਹੜੀ ਉਹਨਾਂ ਨੇ ਟਿਕਟ ਬੁਕਿੰਗ ਸੀਗੀ ਉਹ ਕੈਨਸਲ ਕਰ ਦਿੱਤੀ ਆ, ਉਹਨਾਂ ਲਈ ਰਜਿਸਟ੍ਰੇਸ਼ਨ ਦੀ ਜ਼ਰੂਰਤ ਨਹੀਂ ਹੁੰਦੀ। ਉਹਨਾਂ ਸ਼ਿਵ ਭਗਤਾਂ ਨੂੰ ਅਸੀਂ ਕਹਿਣਾ ਚਾਹਾਂਗੇ, ਸ਼ਰਾਈਨ ਬੋਰਡ ਵੱਲੋਂ, ਸਾਡੇ ਸਾਹਿਬੋ ਦੇ ਅਹ, ਪ੍ਰਧਾਨ ਰਾਜਨ ਕਪੂਰ ਜੀ ਵੱਲੋਂ ਕਰੰਟ ਕਾਊਂਟਰ ਉੱਥੇ ਲਗਾਏ ਗਏ ਨੇ, ਬਾਲਟਾਲ, ਸ਼੍ਰੀਨਗਰ, ਕਈ ਕਈ ਥਾਵਾਂ ਤੇ ਲਗਾਏ ਗਏ ਨੇ। ਉਹ ਉੱਥੇ ਆਣ ਕੇ ਆਪਣੀ ਕਰੰਟ ਰਜਿਸਟ੍ਰੇਸ਼ਨ ਕਰਾ ਸਕਦੇ ਆ। ਔਰ ਯਾਤਰਾ 3 ਤਰੀਕ ਤੋਂ ਸ਼ੁਰੂ ਹੋ ਰਹੀ ਆ, ਉਸ ਤੋਂ ਪਹਿਲਾਂ ਨਾ ਆਇਓ। 3 ਤਰੀਕ ਨੂੰ ਯਾਤਰਾ ਸ਼ੁਰੂ ਹੋਣੀ ਆ, 3 ਤਰੀਕ ਨੂੰ ਆਪਣਾ ਪ੍ਰਸਥਾਨ ਆਪਣੇ ਸ਼ਹਿਰ ਤੋਂ ਕਰਿਓ।
ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
बोल शंकर भगवान की जय। बोल अमरनाथ भगवान की जय। पहले तो सभी भक्तों के लिए ओम नमः शिवाय का जयकारा सभी भक्तों ने लगाया है। और जो हमारे अजनाला की जो भक्त हैं, जो लंगर कमेटी अमरनाथ की है, ये चौदहवा लंगर अमरनाथ के लिए जा रहा है। बड़ी धूमधाम से हमारे जो भक्त हैं अजनाला के, बड़ी धूमधाम प्रेम भाव से लंगर लगाते हैं। पंचरत्नी में लंगर लगाते हैं, दो जगह दो जगह लंगर लगता है और बाल टाल में लंगर लगता है, पंचरत्नी में लंगर लगाते हैं। बड़ी धूमधाम से दो महीने लंगर लगाते हैं। और जो भी हमारे भक्त हैं, जो भी सारे भक्त जो यहाँ तक हमारी आवाज जाए, जो भी हमारी आवाज को सुने, तो सारे डरने की कोई चिंता नहीं है। भगवान अमरनाथ के दर्शन करने के लिए प्रेम भाव से जाएं, कोई डर नहीं है। जो हमारी ये सरकार है, सरकार ने बहुत अच्छी व्यवस्था की है वहाँ पे। और जो हमारे अजनाले की जो कमेटी है, लंगर कमेटी है अमरनाथ की, उन्होंने भी बड़ी अच्छी व्यवस्था की है भोजन पानी की, रहने सहने की, तो उनका सहयोग करें और प्रेम भाव से भगवान अमरनाथ के शिवलिंग रूप के दर्शन करके आए, कोई चिंता ना करें, भगवान शंकर का नाम लेते हुए अपनी यात्रा सफल करें।